ਲੈ ਦੱਸੋ।
ਲਓ ਜੀ, ਟਾਈਮ ਹੋ ਗਿਆ ਜੀ, 8 ਵੱਜ ਕੇ 62 ਟਾਈਮ ਹੈ ਜੀ, ਤੇ ਤਰੀਕ ਹੋ ਗਈ ਅੱਜ 3/9/2024। ਤੇ ਆਹ ਮਾਸਟਰ ਹੈਗੇ ਨੇ ਪਿੰਡ ਚਾਂਦੀਵਾਲ ਤੋਂ, ਤੇ ਇਹਨਾਂ ਰੋਕੀ ਗੱਡੀ, ਕਹਿੰਦੇ ਡਾਕਟਰ ਸਾਹਿਬ ਬੂਟੇ ਚਾਹੀਦੇ ਨੇ। ਹੁਣ ਤਾਂ ਹੈਗੇ ਸੀ ਥੋੜ੍ਹੇ ਵੈਸੇ, ਤੇ ਬਾਕੀ ਕਹਿੰਦੇ ਸਕੂਲ ਚ ਲਾਉਣੇ ਨੇ।
ਬਾਕੀ ਰਹੀ ਗੱਲ, ਸਾਡੇ ਸਕੂਲ ਚ ਲਾਣੇ ਚਾਹੀਦੇ ਨੇ।
ਕੋਈ ਗੱਲ ਨੀ, ਜਦੋਂ ਮਰਜ਼ੀ।
ਆਪਣੇ ਉੱਥੇ ਘੱਟੋ ਘੱਟ ਵੀ 50 ਬੂਟਾ ਲੱਗੇਗਾ।
ਅੱਛਾ, ਵਾਹ ਜੀ ਵਾਹ, ਲਾਓ ਫਿਰ ਕੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਕਿਹੜਾ ਪਿੰਡ, ਡਿਊਟੀ ਕਿੱਥੇ ਹੁੰਦੀ?
ਬੂਲੇ।
ਅੱਛਾ।
ਹੋਰ।
ਤੂੰ ਬਸ ਫੋਨ ਕਰ, ਗੱਡੀ ਵਿੱਚ ਲੱਦੀ ਲਿਆਵਾਂਗੇ ਆਪਾਂ।
ਤੇ ਰੱਖੋ ਤਾਂ ਹੀ, ਕੱਲ੍ਹ ਛੁੱਟੀ ਹੈ।
ਅੱਛਾ।
ਪਰਸੋਂ ਆ ਜਾਓ।
ਕੋਈ ਗੱਲ ਨੀ, ਜਦੋਂ ਮਰਜ਼ੀ ਫੋਨ ਕਰ ਦਿਆ ਜੀ। ਤੇ ਵਰਮਾ ਆਪਣੇ ਕੋਲ ਹੁੰਦਾ ਹੈ, ਤੇ ਬੱਚੇ ਨਾਲ ਲਾ ਦੇਣਗੇ, ਪਾਣੀ ਪੂਣੀ ਪਾਈ ਜਾਣਗੇ, ਆਪਾਂ ਲਾਈ ਜਾਵਾਂਗੇ। ਕੋਈ ਗੱਲ ਨਹੀਂ, ਪਰਸੋਂ ਤੁਸੀਂ ਫੋਨ ਕਰ ਦਿਆ ਜੀ।
ਠੀਕ ਹੈ।
ਹਾਂ, ਅੱਧੀ ਛੁੱਟੀ ਟਾਈਮ ਹੋਵੇ, ਜਦੋਂ ਵੀ ਟਾਈਮ ਹੋਵੇ ਤੁਹਾਡਾ।
ਨਹੀਂ, ਆਪਾਂ ਸਵੇਰ ਤੋਂ ਭਾਵੇਂ ਜਦੋਂ ਮਰਜ਼ੀ ਆ ਜਾਓ, ਤੜਕੇ ਤੋਂ।
ਅੱਛਾ।
ਸਾਡੇ ਨਾਲ ਸਕੂਲ ਦੇ ਵਿੱਚ ਧੁੱਪ ਮੰਨ ਲਓ ਬਥੇਰੀ ਹੈ, ਛਾਂ ਦੀ ਪ੍ਰੋਬਲਮ ਰਹਿੰਦੀ ਨਾ।
ਅੱਛਾ, ਕੋਈ ਗੱਲ। ਵਾਹ ਜੀ, ਇਹ ਥਾਂ ਤੇ ਲੱਭਣੇ ਆ ਜਿੱਥੇ ਕੋਈ 40-50 ਬੂਟਾ ਇਕੱਠਾ ਲੱਗੇ।
ਨਹੀਂ, ਉਹ ਚੀਜ਼ ਮੈਂ ਉਹਦੇ ਨਾਲ ਆਖਿਆ ਸੀ ਸਾਡੇ HT ਨੂੰ।
ਅੱਛਾ ਜੀ।
ਤੇ HT ਕਹਿੰਦਾ ਚਲੋ ਵੀ, ਕਹਿੰਦਾ ਨਾਲ ਚੱਲ। ਮੈਂ ਕਿਹਾ ਨਾਲ ਹੀ, ਮੈਂ ਕਿਹਾ ਚਲੋ ਆਪਾਂ ਪਈਆਂ ਨੇ ਉੱਥੇ ਪੌੜੀ ਦੇ ਉੱਤੇ ਪਏ ਨੇ ਫਿਰ।
ਹਾਂ, ਉਹ ਥੋੜ੍ਹੇ ਸੀ, ਬਾਕੀ ਪਰਾਂ ਘਰੇ ਪਏ।
ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਲੈ ਚੱਲੋ ਆਪਾਂ ਲੈ ਆਣੇ ਆ।
ਅੱਛਾ, ਅੱਛਾ।
ਤੇ ਮੈਂ ਚਲੇ ਕਰਨੇ ਫੋਨ ਵੀ ਅਸੀਂ ਆਂਦੇ ਪਏ।
ਹਾਂ, ਹਾਂ, ਕੋਈ ਗੱਲ ਨਹੀਂ। 15 ਅਗਸਤ ਨੂੰ ਵੰਡੇ ਸੀ, ਉਹ ਤਾਂ ਪੌੜੀਆਂ ਰੱਖੇ ਸੀ।
ਮੈਨੂੰ ਪਤਾ ਉਹ ਤਾਂ।
ਹਾਂਜੀ।
ਡਾਕਟਰ ਸਾਹਿਬ।
ਹਾਂਜੀ।
ਮੇਰੇ ਵਾਸਤੇ ਇਮਲੀ ਦਾ ਬੂਟਾ ਇੱਕ ਦੇ ਦਿਓ।
ਕੋਈ ਗੱਲ ਨਹੀਂ।
ਹੈਗਾ, ਦੇ ਦਿਓ।
ਨਹੀਂ, ਹੁਣ ਇਸ ਟਾਈਮ ਤਾਂ ਕੋਈ ਨਹੀਂ।
ਕੱਲ੍ਹ
ਲੈ ਜਦੋਂ ਮਰਜ਼ੀ।
ਆ ਲੈ ਲੈ।
ਉਹ ਨਾਲੇ ਇਹ ਕਿਹੜਾ ਅੱਜੇ ਲੱਗ ਜਾਣੇ ਨੇ ਇਹ।
ਇਹ ਲੈ ਲੈ, ਮੈਂ ਉਸ ਲੈ ਲੈ, ਮੈਂ ਪਰਸੋਂ ਆਣਾ ਹੀ ਹੈ।
ਇਹ ਬੜੇ ਸਾਲਾਂ ਬਾਅਦ ਲੱਗਦੀ ਇਹਨੂੰ ਕਿ ਇਹ ਥੋੜ੍ਹਾ ਹੁਣ ਅੱਜੇ ਲੱਗ ਗਏ ਨੇ। ਹਾਂ, ਇਹ ਤਾਂ ਸ਼ੌਂਕ ਨਾਲ ਲਾਉਂਦਾ ਮਾਸਟਰ। ਕੋਈ ਨੀ, ਲਿਆ ਦਿਆਂਗੇ, ਪਏ ਨੇ ਉੱਥੇ ਗੱਡੀ।
ਇੱਕ ਕੜ੍ਹੀ ਪੱਤਾ ਸੱਚੀ ਮੈਨੂੰ ਜ਼ਰੂਰ ਦੇਈਂ।
ਨਹੀਂ, ਉਹ ਤਾਂ ਇਸ ਟਾਈਮ ਕੋਈ ਨਹੀਂ।
ਨਹੀਂ, ਜਦੋਂ ਆਵੇਂ।
ਹਾਂ, ਕੋਈ ਗੱਲ, ਹੁਣ ਜਿਹੜਾ ਆਪਾਂ ਨਹੀਂ।
ਇੱਕ ਇਹਨਾਂ ਨਾ ਕਰੀ ਪੱਤਾ ਲੈਣਾ।
ਕੋਈ ਗੱਲ ਨਹੀਂ।
ਉਹ ਜ਼ਰੂਰ ਲਿਆ ਦੇ।
ਕੜ੍ਹੀ ਪੱਤਾ, ਤੇਜ ਪੱਤਾ।
ਹਾਂਜੀ।
ਠੀਕ ਹੈ ਜੀ।
ਮੈਨੂੰ ਪਰਸੋਂ ਲਿਆ ਦੀਂ ਸਕੂਲ ਉੱਥੇ।
ਕੋਈ ਗੱਲ ਨਹੀਂ, ਫੋਨ ਕਰ ਦਿਓ ਤੁਸੀਂ, ਜੋ ਤੁਹਾਡਾ ਟਾਈਮ ਹੋਵੇ।
ਕੋਈ ਗੱਲ ਨਹੀਂ।
ਠੀਕ ਹੈ ਜੀ ਮਾਸਟਰ, ਬੜੀ ਮਿਹਰਬਾਨੀ, ਸ਼ਾਬਾਸ਼, ਇਹ ਬੰਦੇ ਹੀ ਲੱਭਣੇ ਆ।
ਲੈ ਦੱਸ, ਹਾਂ। ਆਪਾਂ ਤਾਂ ਇਹ ਜਿਹੀ ਚੀਜ਼ਾਂ ਪਹਿਲਾਂ ਹੀ।
ਬਿਲਕੁਲ, ਨਹੀਂ, ਨਹੀਂ, ਚਾਹੀਦਾ ਸੇਵਾ ਕਰਨੀ। ਠੀਕ ਹੈ ਜੀ।
ਠੀਕ ਹੈ ਜੀ।
ਓਕੇ। ਤੁਹਾਡਾ ਆਪਦਾ ਡਾਕਟਰ ਬਾਬੂ ਰਾਮ ਸੰਧਾ।
ਓਕੇ।
ਠੀਕ ਹੈ ਜੀ, ਤੁਹਾਨੂੰ ਵੀ ਚਾਹੀਦੇ ਹੋਣ ਫੋਨ ਕਰਦੇ 9855055401 ਤੇ। ਸਕੂਲ ਵਾਲੇ ਕੋਈ ਵੀ ਕਿਤੇ ਸਾਂਝੀ ਥਾਂ ਲਾਉਣੇ ਨੇ ਤੇ ਅਸੀਂ ਆਪ ਸੇਵਾਦਾਰ ਵੀ ਆਵਾਂਗੇ ਜੀ। ਠੀਕ ਹੈ ਜੀ, ਮਿਹਰਬਾਨੀ ਜੀ।